ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar7 ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅੱਜ Canada ਦੇ ਵਰਲਡ ਕੱਪ ਦੇ ਵਿੱਚ India ਦੀ ਟੀਮ ਵਿੱਚ ਕਿਹੜੇ-ਕਿਹੜੇ ਪਲੇਅਰ ਖੇਡਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ Canada ਦੇ ਵਿੱਚ ਕਿਚਨਰ ਮੈਮੋਰੀਅਲ ਆਡੀਟੋਰੀਅਮ ਦੇ ਵਿੱਚ ਵੱਡਾ ਕੱਪ ਕਰਵਾਇਆ ਜਾਵੇਗਾ, ਜਿੱਥੇ India ਦੀ ਟੀਮ ਦੇ ਵਿੱਚ ਜੋ ਪਲੇਅਰ ਖੇਡਣਗੇ: ਰਵੀ ਕੈਲਰਮ, ਬੁਲਟ ਖੀਰਾਂਵਾਲੀ, ਰੁਪਿੰਦਰ ਦੋਦਾ, ਪਿਸਟਲ ਭਿੰਡਰ, ਭੀਮ ਦੁਬਲੀ, ਖੁਸ਼ੀ ਦੁੱਗਾ, ਸਨੀ ਕਾਲੇ ਸੰਘਿਆ, ਜੱਗਾ ਚਿੱਟੀ, ਮੰਗੀ ਬੱਗਾ ਪਿੰਡ ਤੇ Jaggu ਹਾਕਮ ਵਾਲਾ। ਇਹਨਾਂ ਤੋਂ ਇਲਾਵਾ ਹੋਰ ਵੀ ਕਈ ਸੁਪਰਸਟਾਰ ਪਲੇਅਰ ਇਸ ਟੀਮ ਦੇ ਵਿੱਚ ਖੇਡਣਗੇ। India ਦੀ ਟੀਮ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। Canada ਦੇ ਵਰਲਡ ਕੱਪ ਦਾ ਲਾਈਵ 9, 9:30 ਵਜੇ ਓਂਟਾਰੀਓ ਕਬੱਡੀ ਫੈਡਰੇਸ਼ਨ ਦੇ YouTube channel ਤੇ ਚੱਲੇਗਾ। ਹੋਰ ਟੀਮਾਂ ਦੀ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।